ਬੀਜੇਪੀ ਦੇ ਸਾਬਕਾ ਕੌਮੀ ਮੀਤ ਪ੍ਰਧਾਨ ਅਤੇ ਸਾਬਕਾ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਅਤੇ ਬੀਜੇਪੀ ਦੇ ਸੂਬਾ ਪ੍ਰੈਸ ਸਕੱਤਰ ਹਰਦੇਵ ਸਿੰਘ ਉੱਬਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡੇਲੀ ਵੇਜ ਕਰਮਚਾਰੀ ਯੂਨੀਅਨ ਵੱਲੋਂ ਮੋਹਾਲੀ ਵਿੱਚ ਲਗਾਏ ਗਏ ਧਰਨੇ ਵਿੱਚ ਸ਼ਾਮਲ ਹੋਏ। ਉਹਨਾਂ ਪ੍ਰਦਰਸ਼ਨਕਾਰੀਆਂ ਨੂੰ ਆਪਣਾ ਸਮਰਥਨ ਦਿੰਦਿਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਵਾਉਣ ਦਾ ਭਰੋਸਾ ਦਿੱਤਾ। ਧਰਨੇ ਤੋਂ ਬਾਅਦ ਅਵਿਨਾਸ਼ ਰਾਏ ਖੰਨਾ ਨੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਕੱਚੇ ਮੁਲਾਜ਼ਮਾਂ ਦੀਆਂ ਪਰੇਸ਼ਾਨੀਆਂ ਬਾਰੇ ਚਰਚਾ ਕੀਤੀ। ਪ੍ਰਸ਼ਾਸਨ ਨੇ ਇਸ ਮਸਲੇ ਤੇ ਵਿਚਾਰ ਵਟਾਂਦਰੇ ਲਈ ਪੰਦਰਾਂ ਫਰਵਰੀ ਨੂੰ ਯੂਨੀਅਨ ਦੇ ਅੜਤਾਲੀ ਮੁਲਾਜ਼ਮਾਂ ਦੇ ਆਗੂਆਂ ਨਾਲ ਮੀਟਿੰਗ ਦਾ ਭਰੋਸਾ ਦਿੱਤਾ ਹੈ। ਹਰਦੇਵ ਸਿੰਘ ਉੱਬਾ ਨੇ ਕਿਹਾ ਹੈ ਕਿ ਲਗਾਤਾਰ ਅੱਠ ਦਿਨ ਤੱਕ ਧਰਨਾ ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦੀ ਕਿਸੇ ਨੇ ਸਾਰ ਨਾ ਲਈ। ਉੱਬਾ ਨੇ ਕਰਮਚਾਰੀਆਂ ਵੱਲੋਂ ਦਿੱਤੇ ਜਾ ਰਹੇ ਧਰਨੇ ਵਾਲੀ ਥਾਂ ਤੇ ਪੁੱਜਣ, ਪ੍ਰਸ਼ਾਸਨ ਅਤੇ ਸਰਕਾਰ ਨਾਲ ਗੱਲਬਾਤ ਕਰਨ ਅਤੇ ਮੀਟਿੰਗ ਲਈ ਸਮਾਂ ਦਿਵਾਉਣ ਲਈ ਅਵਿਨਾਸ਼ ਰਾਏ ਖੰਨਾ ਦਾ ਧੰਨਵਾਦ ਕੀਤਾ। ਉਹਨਾਂ ਯੂਨੀਅਨ ਦੇ ਆਗੂਆਂ ਨੂੰ ਵੀ ਭਰੋਸਾ ਦਿਵਾਇਆ ਕਿ ਬੀਜੇਪੀ ਮੁਸ਼ਕਲ ਦੀ ਘੜੀ ਵਿੱਚ ਉਹਨਾਂ ਨਾਲ ਡਟ ਕੇ ਖੜੀ ਏ।
ਬਿਲਕੁਲ, ਆਪਾਂ ਹੁਣ ਆਏ ਇਹਨਾਂ ਦੀ ਗੱਲ ਸੁਣਾਂਗੇ ਔਰ ਜਿੱਥੇ ਪਹੁੰਚਾਣੀ ਹੈ ਉੱਥੇ ਪਹੁੰਚਾਵਾਂਗੇ ਵੀ। ਔਰ ਅਸੀਂ ਤਾਂ ਇੱਕ ਇਹਨਾਂ ਨਾਲ ਅਹ, ਹੁੰਗਾਰਾ ਭਰਨ ਆਏ ਆ ਤਾਂ ਕਿ ਇਹ ਜਿਹੜਾ ਇਹਨਾਂ ਨੇ ਮੁੱਦਾ ਚੱਕਿਆ ਇਹਨੂੰ। ਸਭ ਤੋਂ ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਕਈ ਸਾਲਾਂ ਤੋਂ ਕੱਚੇ ਡੀਸੀ ਰੇਟ ਤੇ ਕੰਮ ਕਰ ਰਹੇ ਨੇ। ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਇਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ। ਅੱਜ ਇਹ ਇੱਕ ਤਰੀਕ ਤੋਂ ਧਰਨੇ ਤੇ ਬੈਠੇ ਆ। ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸਨ ਦਿੱਤਾ, ਨਾ ਇਹਨਾਂ ਦੀ ਕੋਈ ਮੰਗ ਮੰਨੀ ਹੈ। ਤੇ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਹ ਸਰਕਾਰ ਦਾ ਜਿਹੜਾ ਹੈ, ਉਹ ਇਹ ਮੁਲਾਜ਼ਮ ਵਿਰੋਧੀ ਹੈ।
ਅੱਜ ਆ ਦੇਖ ਲਓ ਤੁਸੀਂ ਕਿੰਨੇ ਨੌ ਦਸ ਦਿਨਾਂ ਤੋਂ ਬੈਠੇ ਹੋ, ਔਰ ਜਿਹੜਾ ਇਹ ਕਹਿੰਦਾ ਸੀਗਾ ਕਿ ਮੈਂ ਕੋਈ ਧਰਨਾ ਨਹੀਂ ਲਾਉਣ ਦੇਣਾ, ਮੈਂ ਕੋਈ ਵੀ ਕਿਸੇ ਦੀ ਕੋਈ ਡਿਮਾਂਡ ਹੈ ਉਹਦੇ ਬਾਰੇ ਕਿਸੇ ਨੂੰ ਘੱਟ ਤੋਂ ਘੱਟ ਸਮੇਂ 'ਚ ਮੈਂ ਹੱਲ ਕਰੂੰਗਾ, ਲੇਕਿਨ ਅੱਜ ਹੋ ਕੀ ਰਿਹਾ ਹੈ? ਆਪਣੀਆਂ ਬੋਰਡ ਕਾਰਪੋਰੇਸ਼ਨਾਂ ਦੇ ਮਗਰ ਪਏ ਹੋਏ ਆ ਇਹ।
ਧਰਨਾ ਲੱਗਿਆ ਹੋਇਆ ਏ ਕੱਚੇ ਕਾਮਿਆਂ ਦਾ, ਤੇ ਇਹਨਾਂ ਦੀ ਸਮਰਥਨ ਵਿੱਚ ਅਸੀਂ ਆਂਗਣਵਾੜੀ ਵੱਲੋਂ ਆਏ ਹਾਂ। ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਸਰਕਾਰ ਪਹਿਲਾਂ ਆਪਣੇ ਆਪ ਨੂੰ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਹੈ, ਆਮ ਆਦਮੀ ਦੀ ਸਰਕਾਰ ਹੈ, ਸਾਡੀ ਆਪਣੀ ਸਰਕਾਰ ਹੈ। ਜਦੋਂ ਵੀ ਕੋਈ ਧਰਨੇ ਰੈਲੀ ਹੋਊਗੀ, ਮੈਂ ਧਰ- ਧਰਨੇ ਰੈਲੀਆਂ ਵਿੱਚ ਆ ਕੇ ਬੈਠ ਕੇ ਗੱਲਬਾਤ ਸੁਣ ਕੇ ਜਾਇਆ ਕਰਾਂਗਾ, ਪਰ ਅਫਸੋਸ।